Punjab ਦੀ ਡੁੱਬਦੀ ਕਿਸਾਨੀ ਨੂੰ ਹੁਣ ਚਿੱਠੀ ਦਾ ਸਹਾਰਾ ਏ। ਅਜਿਹੀਆਂ 1.5 ਲੱਖ ਚਿੱਠੀਆਂ ਗੱਡੇ ਦੇ ਉੱਤੇ ਲੱਦ ਕੇ ਕਿਸਾਨ ਮੋਹਾਲੀ ਪੁੱਜੇ। ਕਿਸਾਨਾਂ ਨੇ ਇਹ ਚਿੱਠੀਆਂ ਦੇਸ਼ ਦੇ ਰਾਸ਼ਟਰਪਤੀ ਨੂੰ ਲਿਖੀਆਂ ਨੇ, ਜੋ ਉਹ ਰਾਜਪਾਲ ਨੂੰ ਸੌਂਪਣਾ ਚਾਹੁੰਦੇ ਸੀ। ਕਿਸਾਨਾਂ ਨੂੰ ਰਾਜ ਭਵਨ ਤੇ ਨਹੀਂ ਜਾਣ ਦਿੱਤਾ ਗਿਆ, ਪਰ ਉਹਨਾਂ ਦੀਆਂ ਚਿੱਠੀਆਂ ਜ਼ਰੂਰ ਲੈ ਲਈਆਂ ਗਈਆਂ। ਇਹਨਾਂ ਚਿੱਠੀਆਂ ਦੇ ਵਿੱਚ ਕਿਸਾਨਾਂ ਨੇ ਸਰਕਾਰ ਤੋਂ ਕੁਝ ਤਲਖ ਸਵਾਲ ਕੀਤੇ ਨੇ।
ਬਹੁਤ ਸਾਰੀਆਂ ਸਮੱਸਿਆਵਾਂ ਨੇ। ਅਸੀਂ ਇਹਦੇ ਵਿੱਚ ਰਾਸ਼ਟਰਪਤੀ ਨੂੰ ਕਿਹਾ ਵੀ ਕਿਸਾਨਾਂ ਦੇ ਸਿਰ ਕਰਜ਼ਾ ਜਿਹੜਾ ਚੜਿਆ, ਤੁਹਾਡੇ ਘੱਟ ਭਾਅ ਮਿਥਲ ਕਰਕੇ ਸਰਕਾਰ ਲੋਕਾਂ ਨੂੰ, ਕਿਸਾਨਾਂ ਨੂੰ ਲੁੱਟਣ ਦੀ ਵਜ੍ਹਾ ਕਰਕੇ ਕਰਜ਼ਾ ਚੜਿਆ। ਜੇ ਤੁਸੀਂ ਕਾਰਪੋਰੇਟ ਹਾਊਸਿਸ ਨੂੰ 42 ਲੱਖ ਕਰੋੜ ਰੁਪਈਆ 10 ਸਾਲਾਂ ਵਿੱਚ ਦੇ ਸਕਦੇ ਹੋ, ਹਰ ਸਾਲ 6.5 ਲੱਖ ਕਰੋੜ ਰੁਪਈਆ ਉਹਨਾਂ ਨੂੰ ਟੈਕਸ ਬੈਨੀਫਿਟ ਦੇ ਸਕਦੇ ਹੋ, ਤਾਂ ਕਿਸਾਨਾਂ ਲਈ ਜਿਹੜੇ ਇਸ ਦੇਸ਼ ਦੀ ਆਬਾਦੀ ਦਾ 2/3 ਹਿੱਸਾ ਨੇ, ਉਹਨਾਂ ਦੇ ਕਰਜ਼ੇ ਤੇ ਲਕੀਰ ਕਿਉਂ ਨਹੀਂ ਫਿਰਦੀ?
ਕਿਸਾਨ ਖੁਦਕੁਸ਼ੀਆਂ ਨੂੰ ਕਤਲ ਦੱਸਦਿਆਂ ਕਿਸਾਨਾਂ ਨੇ ਸਰਕਾਰ ਦੀਆਂ ਕਿਸਾਨ ਮਾਰੂ ਨੀਤੀਆਂ ਨੂੰ ਇਸ ਲਈ ਜ਼ਿੰਮੇਵਾਰ ਦੱਸਿਆ ਤੇ ਸਵਾਲ ਕੀਤਾ ਕਿ ਸਰਕਾਰ ਵੱਡੇ ਕਾਰੋਬਾਰੀਆਂ ਦਾ ਤਾਂ ਖਿਆਲ ਕਰਦੀ ਹੈ, ਪਰ ਕਿਸਾਨਾਂ ਦੀ ਵਾਰੀ ਆਖਿਰ ਕਿਉਂ ਅੱਖਾਂ ਬੰਦ ਕਰ ਲਈਆਂ ਜਾਂਦੀਆਂ ਨੇ।
ਸਰਕਾਰ ਤੇ Punjab ਸਰਕਾਰ ਦੋਨਾਂ ਦੇ ਖਿਲਾਫ ਹੈ ਜੀ, ਕਿਉਂਕਿ ਇਸ ਗੱਲ 'ਚ ਬਾਦਲ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ। ਉਹ ਜ਼ਿਮੀਂਦਾਰਾਂ ਦੀ ਬਾਂਹ ਨਹੀਂ ਫੜ ਰਿਹਾ ਜੀ, ਜਦ ਕਿ ਹੁਣ ਤੱਕ ਉਹ ਕਿਸਾਨਾਂ ਦਾ ਮਸੀਹਾ ਕਹਾਉਂਦਾ ਰਿਹਾ, ਪਰ ਅੱਜ ਨਾ ਕੋਈ ਉਹਨੇ ਮੰਤਰੀ ਭੇਜਿਆ, ਨਾ ਕਿਸੇ ਤਰ੍ਹਾਂ ਦਾ ਸਹਿਯੋਗ ਹੈ ਬਾਦਲ ਸਰਕਾਰ ਦਾ। ਸਾਰਿਆਂ ਤੋਂ ਪਹਿਲਾਂ ਤਾਂ ਨਲਾਇਕੀ ਬਾਦਲ ਸਰਕਾਰ ਦੀ।
ਅਗਲੇ ਸਾਲ ਭਾਰਤ ਸਰਕਾਰ ਵਿਸ਼ਵ ਵਪਾਰ ਸੰਸਥਾ ਦੇ ਦਬਾਅ ਹੇਠ ਜਿਣਸਾਂ ਦੇ ਭਾਅ ਮਿਥਣਾ ਬੰਦ ਕਰ ਰਹੀ ਹੈ, ਜਿਣਸਾਂ ਦੀ ਖਰੀਦ ਬੰਦ ਕਰ ਰਹੀ ਹੈ। ਜੇ ਇਹ ਹੋ ਗਿਆ, ਖੇਤੀ ਟੋਟਲ ਬਰਬਾਦ ਹੋ ਜਾਏਗੀ, ਅਸੀਂ ਕਾਰਪੋਰੇਟ ਹਾਊਸਿਸ ਦੇ ਗੁਲਾਮ ਹੋ ਜਾਵਾਂਗੇ।
ਕਿਸਾਨਾਂ ਨੇ ਦੇਸ਼ ਦੇ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਤੋਂ 15 ਅਗਸਤ ਤੱਕ ਆਪਣੀਆਂ ਚਿੱਠੀਆਂ ਦੇ ਜਵਾਬ ਮੰਗੇ ਨੇ ਤੇ ਜਵਾਬ ਨਾ ਮਿਲਣ ਤੇ ਸੰਘਰਸ਼ ਸ਼ੁਰੂ ਕਰਨ ਦੀ ਚੇਤਾਵਨੀ ਦਿੱਤੀ ਹੈ।
ਇਹ ਸਾਡੀ ਲੜਾਈ ਹੈ। ਅਸੀਂ ਕਿਹਾ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਤੋਂ ਸਰਕਾਰ ਕਿਉਂ ਭੱਜੀ? ਇਹੋ ਜਿਹੇ ਕਾਨੂੰਨ ਕਿਉਂ ਨਹੀਂ ਬਣਦੇ ਇਹਨਾਂ ਨੂੰ ਬਾਈਂਡਿੰਗ ਹੋਵੇ ਆਪਣੇ ਜਿਹੜੇ ਚੋਣ ਵਾਅਦੇ ਨੇ ਉਹਨਾਂ ਨੂੰ ਪੂਰੇ ਕਰਨ ਲਈ? ਸਰਕਾਰ ਜੁਮਲਿਆਂ ਨਾਲ ਕਿਸਾਨਾਂ ਨੂੰ ਕਿਉਂ ਖੁਸ਼ ਕਰਨਾ ਚਾਹੁੰਦੀ ਹੈ? ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਰਾਸ਼ਟਰਪਤੀ ਨੂੰ ਕਿਹਾ ਵੀ 14 ਅਗਸਤ ਨੂੰ ਜਦੋਂ ਤੁਸੀਂ ਨੇਸ਼ਨ ਨੂੰ ਐਡਰੈਸ ਕਰੋ ਤਾਂ ਜਾਂ ਤਾਂ ਕਿਸਾਨਾਂ ਦੀਆਂ ਇਹਨਾਂ ਸਮੱਸਿਆਵਾਂ ਦਾ ਹੱਲ ਦੱਸੋ ਸਾਨੂੰ, ਨਹੀਂ ਫਿਰ ਅਸੀਂ 15 ਅਗਸਤ ਦੇ ਬਾਅਦ ਇੱਕ ਵੱਡੀ ਮੁਹਿੰਮ ਸਾਰੇ Punjab ਵਿੱਚ ਚਲਾਉਣ ਜਾ ਰਹੇ ਹਾਂ।
ਰੋਜ਼ 3 ਤੋਂ 4 ਖੁਦਕਸ਼ੀਆਂ ਹੁੰਦੀਆਂ ਨੇ ਜੀ। ਨਾ ਮੋਦੀ ਸਾਹਿਬ ਕਦੇ ਬੋਲੇ ਨੇ, ਨਾ ਕਦੇ ਬਾਦਲ ਜੀ ਬੋਲੇ ਨੇ ਜੀ, ਨਾ ਕਦੇ ਉਹਨਾਂ ਦੇ ਪਰਿਵਾਰਾਂ 'ਚ ਜਾ ਕੇ ਕਿਸੇ ਸਰਕਾਰ ਨੇ ਦੇਖਿਆ ਵੀ ਕੀ ਹੋ ਰਿਹਾ ਜੀ। ਨਹੀਂ ਜੀ, ਬਿਲਕੁਲ ਨਹੀਂ। ਜੇ ਕਿਸਾਨ Punjab ਦਾ ਬਿਲਕੁਲ ਮੂਰਖ ਹੋਇਆ ਤਾਂ ਦੁਬਾਰਾ ਮੌਕਾ ਦੇ ਦੂ ਜੀ, ਨਹੀਂ ਇਦੋਂ ਵੱਧ ਕਿਸਾਨਾਂ ਨਾਲ ਮਾੜੀ ਹਾਲਤ ਹੋ ਨਹੀਂ ਸਕਦੀ।
ਕਿਸਾਨਾਂ ਨੇ ਸਰਕਾਰ ਦੀਆਂ ਉਹਨਾਂ ਸਕੀਮਾਂ ਤੇ ਵੀ ਸਵਾਲ ਖੜ੍ਹੇ ਕੀਤੇ ਜਿਨ੍ਹਾਂ ਦੇ ਕਿਸਾਨ ਪੱਖੀ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ।
ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਤੋਂ ਸਰਕਾਰ ਕਿਉਂ ਭੱਜੀ? ਇਹੋ ਜਿਹੇ ਕਾਨੂੰਨ ਕਿਉਂ ਨਹੀਂ ਬਣਦੇ ਇਹਨਾਂ ਨੂੰ ਬਾਈਂਡਿੰਗ ਹੋਵੇ ਆਪਣੇ ਜਿਹੜੇ ਚੋਣ ਵਾਅਦੇ ਨੇ ਉਹਨਾਂ ਨੂੰ ਪੂਰੇ ਕਰਨ ਲਈ? ਸਰਕਾਰ ਜੁਮਲਿਆਂ ਨਾਲ ਕਿਸਾਨਾਂ ਨੂੰ ਕਿਉਂ ਖੁਸ਼ ਕਰਨਾ ਚਾਹੁੰਦੀ ਹੈ? ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਰਾਸ਼ਟਰਪਤੀ ਨੂੰ ਕਿਹਾ ਵੀ 14 ਅਗਸਤ ਨੂੰ ਜਦੋਂ ਤੁਸੀਂ ਨੇਸ਼ਨ ਨੂੰ ਐਡਰੈਸ ਕਰੋ ਤਾਂ ਜਾਂ ਤਾਂ ਕਿਸਾਨਾਂ ਦੀਆਂ ਇਹਨਾਂ ਸਮੱਸਿਆਵਾਂ ਦਾ ਹੱਲ ਦੱਸੋ ਸਾਨੂੰ, ਨਹੀਂ ਫਿਰ ਅਸੀਂ 15 ਅਗਸਤ ਦੇ ਬਾਅਦ ਇੱਕ ਵੱਡੀ ਮੁਹਿੰਮ ਸਾਰੇ Punjab ਵਿੱਚ ਚਲਾਉਣ ਜਾ ਰਹੇ ਹਾਂ।
ਅਜਿਹੇ ਹੋਰ ਵੀ ਕਈ ਸਵਾਲ ਕਿਸਾਨਾਂ ਨੇ ਆਪਣੀਆਂ ਚਿੱਠੀਆਂ ਦੇ ਵਿੱਚ ਲਿਖੇ ਨੇ ਤੇ ਹੁਣ ਉਡੀਕ ਸਰਕਾਰ ਦੇ ਜਵਾਬ ਦੀ ਹੈ।